ਤੇ ਹਾਂਜੀ ਬਈ, ਆਪਾਂ ਨੇ ਮੋਟਰਸਾਈਕਲ ਦੀ Vlog ਸਟਾਰਟ ਕਰਤਾ ਅੱਜ ਤੇ ਤੁਹਾਨੂੰ ਦੱਸ ਦਿੰਦੇ ਆਪਾਂ ਕਿੱਥੇ ਜਾਂਦੇ ਆ। ਤੇ ਮੈਂ ਤੇ ਜੱਸ ਜਾ ਰਹੇ ਆ ਬਾਈ ਗੁਰਦੁਆਰਾ ਅੜੀਸਰ ਸਾਹਿਬ, ਬਰਨਾਲੇ ਕੰਨੀ ਆ ਕਿਹੜਾ ਜੋ ਕਿ। ਤੇ ਆਪਾਂ ਨਿਕਲ ਚੁੱਕੇ ਪਿੰਡ ਚੋਂ ਬਾਹਰ, ਤੇ ਚਲੋ ਫਿਰ ਆ ਜਾਓ।
ਤੇ ਲਓ ਜੀ ਵੀਰੋ, ਆਪਾਂ ਟਾਹਲੀ ਸਾਹਿਬ ਪਹੁੰਚ ਚੁੱਕੇ ਆ। ਤੇ ਲਓ ਜੀ ਵੀਰੋ, ਆਪਾਂ ਬਰਨਾਲੇ ਪਹੁੰਚ ਚੁੱਕੇ ਆ ਤੇ ਇੱਥੋਂ ਦਾ ਦਸ ਕਿਲੋਮੀਟਰ ਰਹਿ ਗਿਆ ਅੜੀਸਰ ਸਾਹਿਬ।
ਲਓ ਜੀ ਵੀਰੋ, ਪਹੁੰਚ ਚੁੱਕੇ ਆਪਾਂ ਗੁਰਦੁਆਰਾ ਅੜੀਸਰ ਸਾਹਿਬ, ਦੇਖੋ ਜੀ।
ਕਹਿੰਦੀ ਪ੍ਰਦੇਸ਼ਨ ਕੋ ਕੀ ਹੈ।
ਤੇਲ ਸੱਜਣਾ ਸਾਸ ਜਪੇ ਨਾਮ ਰੇ ਸਜਨ ਪਤਾਰੀ। ਨਾਮ ਤੇਰਾ ਜੀਵਾ ਨਾਮ ਤੇਰੀ। ਲੋਕਤ ਸੋ ਕਿਰਤ ਤਾਰੋ ਕਰ ਮਰੀ ਰਹਾਉ। ਸੰਕਰਾ ਮਸਤਕ ਅਸਟਾਸਰ ਸਿਰਤੀ। ਮੰਗਲਾ ਹਰ ਮੰਗਲਾ, ਨਿਤ ਮੰਗਲ ਰਾਜਾ ਰਾਮ ਰਾਈ।
ਤੇ ਹਾਂਜੀ ਵੀਰੇ, ਪ੍ਰਸਾਦਾ ਪਾਣੀ ਛਕ ਲਿਆ ਬਾਈ, ਹੁਣ ਤੁਰਦੇ ਆਪਾਂ ਘਰ ਨੂੰ। ਤੇ ਕੁਛ ਮੈਂ ਕਿਹਾ ਚੀਜ਼ ਚੂਜ਼ ਦੇਖ ਲਈਏ, ਬਾਜ਼ਾਰ ਚ ਆਏ ਸੀ ਹੁਣ। ਤੇ ਇੱਧਰ ਹੋ ਜਾ ਇੱਕ ਸਾਈਡ ਤੇ ਬਸ ਜੀ।
ਤੇ ਲਓ ਜੀ ਵੀਰੇ, ਸਭ ਨੂੰ ਤੁਰ ਪਿਆ ਪਿੰਡ ਨੂੰ। ਤੇ ਦੱਸ ਵੀ ਦਰਸ਼ਨ ਵੀ ਬਹੁਤ ਵਧੀਆ ਹੋ ਚੁੱਕੇ ਆ, ਦੇਖ ਸਕਦੇ ਹੋ।
ਤੇ ਵੀਰੋ, ਅੱਜ ਦਾ ਤੁਹਾਨੂੰ ਬਲੌਗ ਵਧੀਆ ਲੱਗੇ, ਵੀਡੀਓ ਕੋ ਲਾਈਕ ਕਰਿਓ, ਕਮੈਂਟ ਕਰਿਓ ਤੇ ਆਉਣ ਵਾਲੇ ਬਲੌਗਾਂ ਲਈ ਸਬਸਕ੍ਰਾਈਬ ਕਰਿਓ। ਚੰਗਾ ਫਿਰ।